ਇੰਨੀ ਦਿਨੀਂ ਅਕਸਰ ਹੀ ਹਰ ਸ਼ਹਿਰ ਅਤੇ ਹਾਈਵੇ 'ਤੇ ਕਈ ਫੂਡ ਟਰੱਕ ਅਤੇ ਐਸੇ ਫੂਡ ਸਟਾਲ ਦੇਖਣ ਨੂੰ ਮਿਲ ਰਹੇ ਹਨ, ਜੋ ਪੜ੍ਹੇ ਲਿਖੇ ਨੌਜਵਾਨਾਂ ਵੱਲੋਂ ਆਪਣਾ ਕੰਮ ਕਰਨ ਦੀ ਸੋਚ ਨਾਲ ਸ਼ੁਰੂ ਕੀਤੇ ਗਏ ਹਨ। ਐਸਾ ਹੀ ਨੌਜਵਾਨ ਹੈ ਬਟਾਲਾ ਦੇ ਚਾਹਲ ਕਲਾਂ ਦਾ ਰਹਿਣ ਵਾਲਾ ਸਤਿੰਦਰਪਾਲ ਸਿੰਘ, ਜਿਸ ਨੇ ਬਾਰਾਂ ਜਮਾਤ ਦੀ ਪੜ੍ਹਾਈ ਕਰਨ ਤੋਂ ਬਾਅਦ ਇਲੈਕਟ੍ਰਿਕ ਡਿਪਲੋਮਾ ਕੀਤਾ ਅਤੇ ਉਸ ਤੋਂ ਬਾਅਦ ਉਸਨੇ ਇੱਕ ਨਿੱਜੀ ਕੰਪਨੀ 'ਚ ਇਲੈਕਟ੍ਰੀਸ਼ਨ ਦੀ ਨੌਕਰੀ ਵੀ ਕੀਤੀ, ਲੇਕਿਨ ਉਸ ਵਿੱਚ ਉਸ ਦਾ ਮਨ ਨਹੀਂ ਲੱਗਾ ਅਤੇ ਮੁੜ ਆਪਣਾ ਕਿੱਤਾ ਬਦਲਣ ਦੀ ਸੋਚ ਨਾਲ ਫਾਸਟ ਫੂਡ ਰੈਸਟੋਰੈਂਟ 'ਚ ਕੰਮ ਸਿੱਖਿਆ ਅਤੇ ਉੱਥੇ ਤਿੰਨ ਸਾਲ ਨੌਕਰੀ ਕੀਤੀ। ਮਨ 'ਚ ਸ਼ੁਰੂ ਤੋਂ ਚਾਅ ਸੀ ਕਿ ਵਿਦੇਸ਼ ਨਾ ਜਾ ਕੇ ਇੱਥੇ ਪੰਜਾਬ 'ਚ ਰਹਿ ਕੇ ਆਪਣੇ ਹੱਥੀਂ ਕਿਰਤ ਕਰਨਾ ਅਤੇ ਆਪਣੇ ਕਾਰੋਬਾਰ ਨੂੰ ਸਥਾਪਿਤ ਕਰਨਾ ਹੈ ਅਤੇ ਹੁਣ ਕਿਸੇ ਮਕਸਦ ਨਾਲ ਉਸ ਵੱਲੋਂ ਇੱਕ ਫੂਡ ਟਰੱਕ ਤਿਆਰ ਕਰਵਾਇਆ ਗਿਆ ਅਤੇ ਹੁਣ ਉਹ ਆਪ ਹੀ ਇਸ ਫੂਡ ਟਰੱਕ ਦਾ ਮਾਲਕ ਵੀ ਹੈ। ਉੱਥੇ ਲੋਕਾਂ ਨੂੰ ਸਾਫ਼ ਸੁਥਰਾ ਅਤੇ ਚੰਗਾ ਖਾਣਾ ਪਰੋਸ ਰਿਹਾ ਹੈ। ਸਤਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ ਉਸ ਨੂੰ ਪਰਿਵਾਰ ਵੱਲੋਂ ਵੀ ਬਹੁਤ ਸਹਿਯੋਗ ਮਿਲਿਆ ਅਤੇ ਲੋਕ ਵੀ ਉਸ ਦਾ ਖਾਣਾ ਖਾ ਕੇ ਖੁਸ਼ ਹਨ।
ਮੇਰਾ ਨਾਮ ਸਤਿੰਦਰਬੀਰ ਸਿੰਘ ਹੈ ਜੀ।
ਅੱਛਾ ਸਤਿੰਦਰ ਜੀ, ਇਹ ਦੱਸਿਓ ਕਿ ਆ ਜਿਹੜਾ ਫੂਡ ਟਰੱਕ ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਤੇ ਕਿੱਦਾਂ ਮਨ 'ਚ ਇਹ ਖਿਆਲ ਆਇਆ?
ਸਰ, ਇਹਨੂੰ ਤਿੰਨ ਮਹੀਨੇ ਹੋ ਗਏ ਨੇ ਸਟਾਰਟ ਕੀਤੇ ਨੂੰ, ਤੇ ਮੈਂ ਇਸ ਤੋਂ ਪਹਿਲਾਂ ਜੋਬ ਕਰਦਾ ਸੀ ਰੈਸਟੋਰੈਂਟ ਵਿੱਚ, ਤਿੰਨ ਸਾਲ ਕੀਤੀ ਉੱਥੇ ਜੋਬ, ਤੇ ਉਸ ਤੋਂ ਬਾਅਦ ਸੋਚਿਆ ਕਿ ਆਪਣਾ ਕੋਈ ਅ, ਮਤਲਬ ਤਿਆਰ ਕਰਦੇ, ਆਪਣਾ ਕੰਮ ਕਰਦੇ ਹਾਂ, ਫਿਰ ਇਹ ਫੂਡ ਟਰੱਕ ਬਣਾਇਆ ਜੀ। ਹਾਂਜੀ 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 ਆਪ ਤਿਆਰ ਕਰਵਾਇਆ ਜੀ।
ਅੱਛਾ ਕਰੀਏ ਤੇ ਕਿੱਦਾਂ ਦੀ ਕਿੰਨੀ ਐਜੂਕੇਸ਼ਨ ਤੁਸੀਂ?
ਜੀ ਹਾਂਜੀ ਹਾਂਜੀ ਮੈਂ ਪਲੱਸ ਟੂ ਕੀਤੀ ਹੈ ਸਰ, ਤੇ ਉਸ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ ਦੋ ਸਾਲ ਦਾ।
ਇਲੈਕਟ੍ਰੀਕਲ ਦਾ ਡਿਪਲੋਮਾ ਕਰਨ ਤੋਂ ਬਾਅਦ ਫਿਰ ਇਲੈਕਟ੍ਰੀਕਲ ਵਾਲੇ ਪਾਸੇ ਕਿਉਂ ਨਹੀਂ ਜੌਬ ਸ਼ੁਰੂ ਕੀਤੀ?
ਹਾਂਜੀ ਹਾਂਜੀ ਉਸ ਤੋਂ ਬਾਅਦ ਮੈਂ ਕੰਮ ਮਤਲਬ ਕੀਤਾ ਥੋੜ੍ਹਾ ਚਿਰ ਇਲੈਕਟ੍ਰੀਕਲ ਦਾ, ਪਰ ਉੱਧਰ ਮਨ ਨਹੀਂ ਸੀ ਹੈਗਾ, ਮੇਰਾ ਮਨ ਨਹੀਂ ਸੀ ਵੱਜਦਾ। ਉਸ ਤੋਂ ਬਾਅਦ ਮੈਂ ਫਿਰ ਰੈਸਟੋਰੈਂਟ ਵਿੱਚ ਲੱਗਾ ਤੇ ਉਸ ਤੋਂ ਬਾਅਦ ਜੋਬ ਕੀਤੀ ਰੈਸਟੋਰੈਂਟ ਵਿੱਚ ਤਿੰਨ ਸਾਲ ਜੀ।
ਤੇ ਮਨ 'ਚ ਨਹੀਂ ਕਦੀ ਖਿਆਲ ਆਇਆ?
ਨਹੀਂ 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 ਮੇਰੇ ਪੜ੍ਹਦਿਆਂ ਸਾਰ ਵੀ ਉਦੋਂ ਕੋਈ ਮਨ 'ਚ ਨਹੀਂ ਸੀ ਹੈਗਾ ਕਿ ਬਾਹਰ ਨਹੀਂ ਜਾਣਾ, ਇੱਥੇ ਕਰਨਾ ਭਾਵੇਂ ਜਿਹੜਾ ਮਰਜ਼ੀ ਕੰਮ ਕਰੀਏ। ਰੱਬ ਦੀ ਕਿਰਪਾ ਨਾਲ ਇਹ ਬਹੁਤ ਵਧੀਆ ਚੱਲਦਾ ਪਿਆ ਫੂਡ ਟਰੱਕ।
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਰਹੀ?
ਬਹੁਤ ਵਧੀਆ ਸਪੋਰਟ ਕੀਤਾ ਸਾਰੇ ਪਰਿਵਾਰ ਨੇ, ਬਹੁਤ ਸਪੋਰਟ ਕੀਤਾ। ਆਪਣੇ ਨਿਵਾਸੀਆਂ ਨੇ ਵੀ ਸਟਾਰਟ ਤੋਂ ਬਾਅਦ ਬਟਾਲੇ ਦੇ ਨਿਵਾਸੀਆਂ ਨੇ ਬਹੁਤ ਸਪੋਰਟ ਕੀਤਾ ਨਾਲ।
ਇੱਥੇ ਕਿੱਦਾਂ ਦਾ ਫਿਰ ਪਿਆਰ ਮਿਲਿਆ ਲੋਕਾਂ ਦਾ?
ਹਾਂਜੀ, ਬਹੁਤ ਵਧੀਆ ਪਿਆਰ ਮਿਲਿਆ, ਬਹੁਤ ਜ਼ਿਆਦਾ ਵਧੀਆ।
ਫੂਡ ਦੇ ਵਿੱਚ ਕੀ ਸਪੈਸ਼ਲਟੀ ਰੱਖੀ ਹੋਈ ਹੈ ਜੀ?
ਆਪਣੇ ਫੂਡ ਵਿੱਚ ਸਰ ਬਰਗਰ ਤੇ ਸਬ ਸਪੈਸ਼ਲ ਹੈ ਜੀ।
ਸਭ ਤੁਸੀਂ ਐਕਸਟਰਾ, ਕਿਉਂਕਿ ਅੱਜ ਕੱਲ੍ਹ ਨੌਜਵਾਨਾਂ ਦੀ ਇੱਕ ਹੈਲਦੀ ਫੂਡ ਵਾਲੇ ਪਾਸੇ ਵੀ ਧਿਆਨ ਆ ਗਿਆ ਨਾ।
ਹਾਂਜੀ ਹਾਂਜੀ, ਸਭ ਹਾਂ, ਹੈਲਦੀ ਹੈਲਦੀ, ਬਿਲਕੁਲ ਬਿਲਕੁਲ। ਮਲਟੀਗ੍ਰੇਨ ਬ੍ਰੈਡ ਹੁੰਦਾ ਆਪਣੇ ਕੋਲ, ਇੱਕ ਵਾਰੀ ਟਰਾਈ ਕਰੋ, ਸਭ ਸਪੈਸ਼ਲ।
ਕੀ ਮੈਸੇਜ ਦਿੰਦੇ ਲੋਕਾਂ ਨੂੰ, ਕੀ ਇੱਕ ਸੰਦੇਸ਼?
ਮੈਂ ਆਪਣੇ ਪੰਜਾਬੀ ਲੋਕਾਂ ਨੂੰ, ਇਹ ਭਰਾਵਾਂ ਨੂੰ ਮਤਲਬ ਸੁਨੇਹਾ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਸਪੋਰਟ ਕਰੋ, ਵੀ ਸਾਰੇ ਨੌਜਵਾਨ ਨਸ਼ਿਆਂ ਵੱਲ ਨਹੀਂ ਹੈਗੇ, ਉਹਨਾਂ ਨੂੰ ਸਪੋਰਟ ਕਰੋ, ਆਪਣੇ ਆਪ ਹੀ ਸਾਰੇ ਜਿਹੜੇ ਆ ਤੁਰ ਪੈਣਗੇ ਇੱਧਰ ਨੂੰ, ਆਪ ਸਪੋਰਟ ਕਰੋ ਉਹਨਾਂ ਨੂੰ।